ਪ੍ਰੋਬਲਮ ਕੀ ਹੈ ਕਿ ਅਸੀਂ ਨਾਰੇ ਲਾਉਣੇ ਆ, ਆਪ ਦਾ ਇਕੱਠ ਵਿਖਾਉਣੇ ਆ ਤੇ ਫੇਰ ਕਹਿੰਦੇ ਆ ਸਾਡੀ ਵਾਰੀ ਆਊਗੀ, ਅਸੀਂ ਬੜੀ ਇਨਕਲਾਬ ਲਿਆ ਦਿਆਂਗੇ, ਹੁਣ ਸਾਨੂੰ ਵੋਟ ਪਾ ਦਿਓ। ਇਹਨੇ ਸੱਤਿਆਨਾਸ਼ ਕੀਤਾ ਸਾਡਾ। ਆਪਾਂ ਨੂੰ ਖੜਨਾ ਨਹੀਂ ਆਉਂਦਾ, ਸੁਣਨਾ ਨਹੀਂ ਆਉਂਦਾ ਤੇ ਫੇਰ ਲੜਨਾ ਨਹੀਂ ਆਉਂਦਾ। ਮੈਂ ਤੁਹਾਡੇ ਸਾਹਮਣੇ ਸਟੇਜ ਤੇ ਪਿੱਛੇ ਕਿਉਂ ਕਿਹਾ ਕਿ ਯਾਰ ਜੇ ਆਪਾਂ ਇੱਥੇ ਨਹੀਂ ਖੜ ਸਕਦੇ, ਇੱਥੇ ਬਹਿ ਨਹੀਂ ਸਕਦੇ, ਤਾਂ ਭਗਵੰਤ ਮਾਨ ਤੋਂ ਕੀ ਉਮੀਦ ਕਰਦੇ ਆ? ਆ ਹੁਣੇ ਇੱਕ ਬੀਬੀ ਨੇ ਕਿਹਾ ਕਿ ਉਹਨੇ ਵਿਆਹ ਕਰਾ ਲਿਆ। ਉਹ ਮੈਂ ਆਣਾ ਵੀਹ ਵਿਆਹ ਕਰਾ ਲਏ, ਪੰਜਾਬ ਲਈ ਤਾਂ ਕੁਝ ਕਰ ਲੇ। ਤੇ ਕੀ ਕਰਾਂਗੇ ਆਪਾਂ? ਪਿਛਲੀ ਵਾਰੀ ਕਾਂਗਰਸੀ ਨਹੀਂ ਵੜਨ ਦਿੱਤੇ, ਉਦੋਂ ਪਹਿਲਾਂ ਅਕਾਲੀ ਨਹੀਂ ਵੜਨ ਦਿੱਤੇ, ਹੁਣ ਆਪ ਵਾਲੇ ਨਹੀਂ ਵੜਨ ਦੇਵਾਂਗੇ। ਤੇ ਹਾਸਲ ਕੀ ਹੋਇਆ? ਜੁੱਤੀਆਂ ਉਹਨਾਂ ਦੀਆਂ, ਸਿਰ ਸਾਡਾ। ਕੀ ਇਹੀ ਕੰਮ ਚੱਲੀ ਜਾਊਗਾ ਹਰ ਵਾਰੀ? ਅਗਲੀ ਵਾਰੀ ਕੋਈ ਸਟੇਜ ਤੇ ਬੈਠੇ ਚੋਂ ਬਣਾ ਦਿਓ, ਫਿਰ ਉਹ ਕੰਮ ਕਰਨ ਲੱਗ ਜੇ, ਫਿਰ ਆਪਾਂ ਐਂ ਬੈਠੀਏ, ਫਿਰ ਉਹਦੇ ਨਾਂ ਤੇ ਨਾਰੇ ਲਾ ਲਈਏ ਕਿ ਮੁਰਦਾਬਾਦ। ਕੋਈ ਸਿਸਟਮ ਬਣਾਇਆ ਜਾਊਗਾ। ਅੱਜ ਇਹ ਰੈਲੀ ਦਾ ਵੀ ਇੱਕ ਮਕਸਦ ਹੈ, ਇਸੇ ਲਈ ਮੈਂ ਪਹਿਲਾਂ ਖੜਾ ਹੋ ਕੇ ਬੋਲਣ ਲੱਗਿਆ ਕਿ ਮੇਰੇ ਤੋਂ ਬਾਅਦ ਜਿੰਨੇ ਸਾਡੇ ਸਤਿਕਾਰਤ ਲੋਕ ਸਾਡੀ ਬੇਨਤੀ ਮੰਨ ਕੇ ਹਾਜ਼ਰ ਆਏ ਨੇ, ਹੋਏ ਨੇ, ਤੁਹਾਡੇ ਸਨਮੁਖ ਹੋਣਗੇ, ਉਸ ਗੱਲ ਬਾਰੇ ਉਹ ਵੀ ਵਿਚਾਰ ਦੇਣ, ਕਿਉਂਕਿ ਇੰਨਾ ਐਕਸਪੀਰੀਅੰਸ ਲੋਕਾਂ ਦੇ ਨਾਲ ਨਾਲ ਸਾਡੇ ਯੰਗਸਟਰ ਮੁੰਡੇ, ਭਾਨਾ ਹੋਵੇ, ਝੋਟਾ ਹੋਵੇ, ਨਾਂ ਬੜੇ ਪੁੱਠੇ ਜੇ ਐ, ਜਾਂ ਨਵਦੀਪ ਹੋਵੇ, ਮੈਂ ਇਹਨਾਂ ਨੂੰ ਵੀ ਕਹੂੰਗਾ ਕਿ ਲੜਨ ਦਾ ਤਰੀਕਾ ਸ਼ਾਰਪ ਕਰੋ, ਨੀਤੀਆਂ ਤੇ ਕਰੋ, ਮੁੱਦਿਆਂ ਤੇ ਕਰੋ, ਨਹੀਂ ਤਾਂ ਛਿੱਤਰ ਐਂ ਹੀ ਪੈਣਗੇ। ਅੱਜ ਆਪਾਂ ਕਿਉਂ ਇਕੱਠੇ ਹੋਏ ਆ? ਕਿਉਂਕਿ ਪੁਲਿਸ ਜ਼ਬਰ ਕਰਦੀ ਹੈ, ਔਰ ਇਹ ਜ਼ਬਰ ਕੋਈ ਨਵਾਂ ਨਹੀਂ ਆ ਪੰਜਾਬ ਲਈ। ਇਹ ਆਜ਼ਾਦੀ ਤੋਂ ਬਾਅਦ ਜਾਂ ਕਹਿ ਲਓ ਸੰਤਾਲੀ ਤੋਂ ਬਾਅਦ ਸ਼ੁਰੂ ਹੋ ਗਿਆ ਸੀ। ਚਾਹੇ ਪੰਜਾਬੀ ਸੂਬੇ ਦੀ ਲੜਾਈ ਹੋਵੇ, ਨੈਕਸਲਾਈਟ ਦੀ ਲੜਾਈ ਹੋਵੇ ਜਾਂ ਖਾੜਕੂ ਦੌਰ ਹੋਵੇ, ਹਮੇਸ਼ਾ। ਤੇ ਹੁਣ ਇੱਕ ਦੁਬਾਰਾ ਜ਼ਬਰ ਤਾਂਹ ਨੂੰ ਜਾਣ ਲੱਗਿਆ। ਆ ਬੀਬੀ ਬੈਠੇ ਨੇ ਗੋਨਿਆਣੇ ਤੋਂ, ਇਹਨਾਂ ਦਾ ਹਸਬੈਂਡ, ਇਹਨਾਂ ਦਾ ਪਤੀ ਜਿਨ੍ਹਾਂ ਦਾ ਨਾਂ ਨਰਿੰਦਰਦੀਪ ਸਿੰਘ ਸੀ, ਕੋਹ ਕੋਹ ਕੇ ਮਾਰਿਆ ਪੁਲਿਸ ਨੇ, ਸੋਲਾਂ ਜਗ੍ਹਾ ਤੇ ਕਰੰਟ ਲਾਇਆ। ਤੇ ਕੀ ਆਪਾਂ, ਮੈਨੂੰ ਇਹ ਦੱਸੋ, ਪੁਲਿਸ ਵਾਲੇ ਉੱਤੋਂ ਡਿੱਗੇ ਨੇ? ਆਪਣੇ ਘਰਾਂ ਦੇ ਹੀ ਮੁੰਡੇ ਨੇ, ਤੇ ਫਿਰ ਉਹ ਕਿਉਂ ਗੜਬੜ ਕਰਦੇ ਨੇ? ਕਿਉਂਕਿ ਉੱਤੇ ਲੋਕ ਦੂਜੇ ਬਹਿੰਦੇ ਨੇ, ਉੱਤੇ ਕਿੱਥੇ ਯਾਰ? ਆ ਸਤੌਜ ਦਾ ਭਗਵੰਤ ਸਿੰਘ ਮਾਨ, ਇਹ ਕਿਉਂ ਸਿਸਟਮ ਨਾਲ ਹੋ ਜਾਂਦੇ ਨੇ ਤੇ ਸਾਨੂੰ ਛੱਡ ਜਾਂਦੇ ਨੇ? ਸਿਰਫ ਨੀਤੀਆਂ ਗਲਤ ਹੈ। ਆਪਾਂ ਨੀਤੀਆਂ ਸਹੀ ਕਰਾਈਏ ਪਹਿਲਾਂ। ਅੱਜ ਜਿਹੜੇ ਮਕਸਦ ਲਈ ਮਿਲੇ ਆ, ਉਹ ਹੈ ਪੁਲਿਸ ਜ਼ਬਰ। ਇੱਕ ਮੈਂ ਤੁਹਾਨੂੰ ਹੁਣ ਗੱਲ ਸੁਣ ਕਹਿਣਾ, ਧਿਆਨ ਨਾਲ ਸੁਣਿਓ ਜੇ। ਤੇ ਮੇਰੀ ਇੱਕ ਬੇਨਤੀ ਹੈ ਸਾਰੇ ਸਟੇਜ ਤੇ ਬੈਠੇ ਹੋਏ ਡਿਗਨਿਟੀਜ਼ ਨੂੰ ਕਿ ਪਲੀਜ਼ ਸੁਣਿਓ ਜੇ ਤੇ ਆਪਦੀ ਸਪੀਚ 'ਚ ਇਸ ਗੱਲ ਬਾਰੇ ਆਪਦੀ ਰਾਏ ਜ਼ਰੂਰ ਦਿਓ ਜੇ। ਇਹ ਇੱਕ ਚੀਜ਼ ਸ਼ੁਰੂ ਕਦੋਂ ਹੋਈ ਕਿ ਇਹਦੇ ਤੇ ਕਾਨੂੰਨ ਬਣ ਸਕਦਾ ਹੈ? ਦੋ ਹਜ਼ਾਰ ਛੇ 'ਚ ਸੁਪਰੀਮ ਕੋਰਟ ਦਾ ਇੱਕ ਫੈਸਲਾ ਆਇਆ ਸੀ। ਫੈਸਲਾ ਆਇਆ ਸੀ ਜਦੋਂ ਇੱਕ ਪਿੱਲ ਪਾਈ ਸੀ ਉੱਤਰ ਪ੍ਰਦੇਸ਼ ਦੇ ਡੀਜੀਪੀ, ਐਕਸ ਡੀਜੀਪੀ ਤੇ ਵਨੀਤ ਨਾਰਾਇਣ ਨੇ। ਉਹ ਫੈਸਲਾ ਆਇਆ ਸੀ ਦੋ ਹਜ਼ਾਰ ਛੇ 'ਚ, ਤਾਂ ਉਹਨਾਂ ਨੇ ਕਿਹਾ ਸੀ ਕਿ ਕੋਈ ਬੰਦਾ ਕੁਝ ਗਲਤ ਕਰਦਾ ਹੈ ਤਾਂ ਆਪਾਂ ਪੁਲਿਸ ਕੋਲੇ ਕੰਪਲੇਂਟ ਕਰਦੇ ਹਾਂ ਬਾਬਾ ਜੀ, ਤੇ ਜੇ ਪੁਲਿਸ ਗਲਤ ਕਰੇ ਤਾਂ ਫੇਰ ਕੀ ਕਰੀਏ? ਤਾਂ ਸੁਪਰੀਮ ਕੋਰਟ ਨੇ ਕਿਹਾ ਸੀ ਪੁਲਿਸ ਰਿਫਾਰਮ ਦੇ ਨਾਲ ਨਾਲ ਇੱਕ ਪੀਸੀਏ ਬਣੇ। ਪੀਸੀਏ ਕੀ ਹੈ, ਤੁਹਾਨੂੰ ਦੱਸਦੇ ਹਾਂ, ਪੁਲਿਸ ਕੰਪਲੇਂਟ ਅਥਾਰਟੀ, ਜਿਹੜੀ ਅਥਾਰਟੀ ਪੁਲਿਸ ਦੇ ਖਿਲਾਫ ਵੀ ਕੰਮ ਕਰ ਸਕਦੀ ਹੈ। ਪੰਜਾਬ ਸਰਕਾਰ ਨੇ ਉਹ ਅਥਾਰਟੀ ਦੋ ਹਜ਼ਾਰ ਸੱਤ ਚ ਬਣਾਈ ਸੀ, ਪਰ ਰੂਲ ਐਂਡ ਰੈਗੂਲੇਸ਼ਨ ਨਹੀਂ ਬਣਾਏ ਸੀ, ਜਦ ਕਿ ਉਹਦੇ ਵਿੱਚ ਸੁਪਰੀਮ ਕੋਰਟ ਦੀ ਮੂਲ ਭਾਵਨਾ ਇਹ ਸੀ ਕਿ ਜੇ ਆਮ ਬੰਦਾ ਸਫਰ ਕਰੇ, ਆਮ ਬੰਦੇ ਨਾਲ ਧੱਕਾ ਹੋਵੇ ਤਾਂ ਉਹਦੀ ਸ਼ਿਕਾਇਤ ਹੋ ਸਕੇ ਤੇ ਇੱਕ ਫਿਕਸ ਟਾਈਮ 'ਚ, ਨਿਸ਼ਚਿਤ ਟਾਈਮ 'ਚ ਉਹਦਾ ਇਨਸਾਫ ਮਿਲ ਸਕੇ ਤੇ ਉਹ ਗੱਲ ਲੋਕਾਂ ਦੇ ਸਾਹਮਣੇ ਹੋਵੇ। ਹੁਣ ਇਹ ਸਾਡੀਆਂ ਗੌਰਮੈਂਟਾਂ ਚਾਹੇ ਕੋਈ ਆ ਜਾਏ, ਕਿਉਂਕਿ ਉਹ ਲੁਟੇਰੇ ਬਣ ਜਾਂਦੇ ਨੇ। ਬੜੀਆਂ ਹੋਰ ਮਾਮਲਿਆਂ 'ਚ ਅਸੀਂ ਦੱਸਦੇ ਰਹੇ ਹਾਂ। ਦੋ ਹਜ਼ਾਰ ਚੌਦਾਂ ਤੇ ਫਿਰ ਦੋ ਹਜ਼ਾਰ ਉੱਨੀ 'ਚ ਉਹਦੇ ਵਿੱਚ ਇੱਕ ਅਮੈਂਡਮੈਂਟ, ਅਮੈਂਡਮੈਂਟ ਹੁੰਦਾ ਸੋਧ ਕੀਤੀ ਗਈ, ਔਰ ਤੁਸੀਂ ਹੈਰਾਨ ਹੋਵੋਗੇ ਕਿ ਉਸ ਕਮੇਟੀ ਦਾ ਹੈੱਡ ਵੀ ਡੀਜੀਪੀ ਤੇ ਚੀਫ ਸੈਕਟਰੀ ਲਾ ਦਿੱਤੇ ਗਏ, ਜਿਹੜੇ ਕਿ ਆਲਰੇਡੀ ਸਾਡੇ ਹੈੱਡ ਨੇ। ਤਾਂ ਫਿਰ ਕੰਪਲੇਂਟ ਕਿਹਨੂੰ ਕਰੀਏ ਭਾਈ? ਕੰਪਲੇਂਟ ਕਿਹਨੂੰ ਕਰੀਏ? ਜੋ ਮਾਰ ਰਿਹਾ ਉਸ ਉਹੀ ਮੁਨਸਫ, ਉਹੀ ਜੱਜ। ਇਹ ਗਲਤ ਹੈ। ਤਾਂ ਆਪਾਂ ਮੰਗ ਕੀ ਕਰਨੀ ਹੈ ਕਿ ਉਹਦੇ ਵਿੱਚ ਸੋਧ ਕੀਤੀ ਜਾਵੇ, ਅਮੈਂਡਮੈਂਟ ਕੀਤੀ ਜਾਵੇ, ਜਿਹਨੂੰ ਅਸੀਂ ਨੌ ਉਹਦੀਆਂ ਕਲੌਜ਼ਸ ਬਣਾ ਕੇ ਲਿਖਿਆ, ਨੌ ਸੋਧਾਂ ਲਿਖੀਆਂ ਨੇ।
ਕਿਵੇਂ ਉਹ ਕਮੇਟੀ ਸਰਕਾਰੀ ਪ੍ਰਭਾਵ ਤੋਂ ਤੇ ਪੁਲਿਸ ਤੋਂ ਬਾਹਰ ਰਵੇ, ਕਿਵੇਂ ਉਹ ਜਾਂਚ ਕਰ ਸਕੇ। ਉਹ ਸਾਡੇ ਪੇਜਸ ਤੇ ਵੀ ਹੋਣਗੀਆਂ ਔਰ ਜਿੰਨੇ ਡਿਗਨਿਟਰੀ ਨੇ ਇਹਨਾਂ ਦੇ ਪੇਜਸ ਤੇ ਵੀ ਹੋਣਗੀਆਂ, ਔਰ ਮੈਂ ਪ੍ਰੈਸ ਨੂੰ ਵੀ ਰਿਲੀਜ਼ ਕਰਾਂਗੇ ਅਸੀਂ। ਇਹਨੂੰ ਸੁਣ ਲਿਓ ਜੇ, ਮੈਂ ਤੁਹਾਡੇ ਨਾਲ ਦਾਅਵੇ ਨਾਲ ਆਣਾ ਕਿ ਪੰਜਾਹ ਪਰਸੈਂਟ ਜੇ ਉਹ ਗੱਲਾਂ ਮੰਨ ਲੀਆਂ ਜਾਣ ਤਾਂ ਆਪਾਂ ਪੁਲਿਸ ਦਾ ਤਸ਼ੱਦਦ ਉਹਦੇ ਤੇ ਕਾਬੂ ਪਾ ਸਕਦੇ ਹਾਂ, ਪੰਜਾਹ ਪਰਸੈਂਟ। ਪਰ ਗੱਲ ਇਹ ਹੈ ਕਿ ਜਦੋਂ ਕੋਈ ਐਮਐਲਏ, ਐਮਪੀ ਜਾਂ ਜੋ ਵੀ ਏਬੀਸੀ ਨੇ, ਜਦੋਂ ਇਹ ਆਉਣ ਤਾਂ ਉਹ ਗੱਲਾਂ ਆਪਾਂ ਉਹਨਾਂ ਤੋਂ ਪੁੱਛੀਏ ਕਿ ਦੱਸ ਭਾਈ ਇਹ ਕਰੇਗਾ ਕਿ ਨਹੀਂ ਕਰੇਗਾ। ਉਹਦਾ ਹੈੱਡ ਸਿਵਲ ਕੱਪੜਿਆਂ 'ਚ ਜਾਂ ਕਹਿ ਲਓ ਸਿਵਲੀਅਨ ਜਾਂ ਸਾਡੇ ਜਿਵੇਂ ਐਕਟਿਵਿਸਟ ਨੇ, ਇਹਨਾਂ 'ਚੋਂ ਬਣਾਇਆ ਜਾਊਗਾ। ਪੰਜ ਬੰਦੇ ਹੋਣਗੇ ਔਰ ਜਿਹੜੀ ਪੁਲਿਸ ਉਹਦੀ ਕਾਰਵਾਈ ਕਹਿ ਲਓ ਜਾਂ ਜਾਂਚ ਕਰੂਗੀ, ਉਹ ਉਹਨਾਂ ਦੇ ਥੱਲੇ ਹੋਊਗੀ। ਉਸ ਕੇਸ ਦਾ ਜਿਹੜੀ ਉਹ ਐਪਲੀਕੇਸ਼ਨ ਪਾਊਗੀ, ਉਹਦੇ ਪ੍ਰਤੀ ਜਵਾਬਦੇਹ ਉਹਨਾਂ ਅਥਾਰਟੀ ਨੂੰ ਹੋਊਗੀ, ਤਾਂ ਜੋ ਉਹ ਆਈਓ ਵੀ ਬਦਲ ਸਕੇ। ਇਹਦੀਆਂ ਕੁਝ ਟੈਕਨੀਕਲ ਗੱਲਾਂ ਨੇ ਜਿਹੜੀਆਂ ਤੁਹਾਨੂੰ ਲਿਖ ਕੇ ਭੇਜਾਂਗੇ ਅਸੀਂ। ਪਰ ਇੱਕ ਗੱਲ ਮੰਨ ਲਿਓ, ਜੇ ਸਰਕਾਰ ਕਿਸੇ ਦੀ ਬਣੇ, ਜੇ ਇਹਨਾਂ ਮੁੱਦਿਆਂ ਤੇ ਬਣੂ ਤਾਂ ਹੀ ਆਪਣੀ ਹਾਲਤ ਸੁਧਰੂਗੀ, ਨਹੀਂ ਤਾਂ ਬੰਦਾ ਕਰਪਟ ਹੁੰਦਿਆਂ ਟਾਈਮ ਨਹੀਂ ਲਾਉਂਦਾ। ਆ ਭਗਵੰਤ ਮਾਨ, ਕੁਲਤਾਰ ਸਿੰਘ ਸੰਧਵਾਂ, ਅਰਵਿੰਦ ਕੇਜਰੀਵਾਲ, ਇਹ ਸਭ ਆ ਗੱਲਾਂ ਕਰਦੇ ਸੀ। ਆ ਬੁੱਢੇ ਦਰਿਆ ਤੇ ਵੀ ਘੁੰਮਦੇ ਸੀ, ਐਮਐਸਪੀ ਦਾ ਵੀ ਦਾਅਵਾ ਦਿੰਦੇ ਸੀ, ਪੁਲਿਸ ਜ਼ਬਰ ਦੀ ਵੀ ਗੱਲ ਕਰਦੇ ਸੀ। ਹੁਣ ਕਿੱਧਰ ਗਏ? ਰੇਤੇ 'ਚ ਵੀ ਆਂਦੇ ਸੀ ਕਿ ਵੀਹ ਹਜ਼ਾਰ ਕਰੋੜ ਦੀ ਕਰਪਸ਼ਨ ਹੈ, ਰੈਵਨਿਊ ਵਧਾਵਾਂਗੇ। ਕਿੰਨਾ ਵਧਿਆ? ਦੋ ਸੌ ਅਠਾਸੀ ਕਰੋੜ। ਤੇ ਬਾਕੀ ਕਿੱਧਰ ਗਿਆ? ਇਹਨਾਂ ਦੀਆਂ ਜੇਬਾਂ 'ਚ, ਜਿਵੇਂ ਕਿ ਪਹਿਲਾਂ ਕਾਂਗਰਸ ਦੀਆਂ ਜੇਬਾਂ 'ਚ ਜਾਂਦਾ ਸੀ, ਉਦੋਂ ਪਹਿਲਾਂ ਅਕਾਲੀ ਤੇ ਬੀਜੇਪੀ ਦੀਆਂ 'ਚ। ਕੀ ਅਸੀਂ ਜਿਹੜਾ ਨਵਾਂ ਬਣਾਉਣਾ, ਜੋ ਵੀ ਬਣਾਈਏ, ਚਾਹਾਂਗੇ ਕਿ ਇਹ ਕਰਪਸ਼ਨ ਉਹਦੀਆਂ ਜੇਬਾਂ 'ਚ ਚਲੀ ਜਾਵੇ? ਇਹ ਚਾਹਾਂਗੇ ਅਸੀਂ? ਨਹੀਂ, ਤਾਂ ਫਿਰ ਮੁੱਦਿਆਂ ਦੀ ਗੱਲ ਕਰਾਂਗੇ। ਯਾਰ ਆਹ ਇੰਟਰਵਿਊ ਹਜੇ ਨਾ ਕਰੋ, ਜੇ ਗੱਲ ਕਰ ਲੈਣ ਦਿਓ ਇਹਨਾਂ ਨੂੰ। ਕਹੇ ਇਹ ਚਾਹਾਂਗੇ ਅਸੀਂ? ਨਹੀਂ ਚਾਹਾਂਗੇ, ਤਾਂ ਫਿਰ ਇਹਦੇ ਲਈ ਕਰਾਂਗੇ ਕੀ? ਉਹਨਾਂ ਮੁੱਦਿਆਂ ਤੇ ਪਹਿਰਾ ਦੇਵਾਂਗੇ।
ਇੱਕ ਬੜਾ ਰੌਲਾ ਪਾਇਆ ਹੋਇਆ ਨਾ ਇਹਨਾਂ ਨੇ ਕਿ ਕਿਸਾਨ ਐਮਐਸਪੀ ਕਿਉਂ ਮੰਗਦੇ ਨੇ। ਤੁਹਾਨੂੰ ਮੈਂ ਇੱਕ ਛੋਟੀ ਜੀ ਗੱਲ ਦੱਸ ਦਿੰਨਾ, ਬਾਕੀ ਉਹਦੇ ਤਫਸੀਲ ਚ ਪੰਨੂ ਸਾਹਿਬ ਜਾਂ ਡੱਲੇਵਾਲ ਸਾਹਿਬ ਦੱਸ ਦੇਣਗੇ। ਪਾਕਿਸਤਾਨ ਦੇ ਵਿੱਚ ਹੁਣੇ ਫਰਵਰੀ ਦੇ ਵਿੱਚ ਐਮਐਸਪੀ ਬੰਦ ਕੀਤੀ ਗਈ ਸੀ, ਉੱਥੇ ਵੀ ਹੁੰਦੀ ਸੀ, ਬੰਦ ਕੀਤੀ ਗਈ ਸੀ, ਤਾਂ ਉਹਨਾਂ ਨੂੰ ਕਣਕ ਐਤਕੀ ਬਾਹਰੋਂ ਮੰਗਾਉਣੀ ਪਈ ਹੈ ਤੇ ਉਹਦਾ ਰੇਟ ਵੇਖ ਲਿਓ ਜੇ ਕਿੱਥੇ ਗਿਆ। ਇਹ ਜਿਹੜੀਆਂ ਗੱਲਾਂ ਨੇ, ਇਹ ਡਿਮਾਂਡਸ ਨੇ, ਇਹ ਲੋਕਾਂ ਨਾਲ ਜੁੜੀਆਂ ਨੇ। ਪਾਰਟੀਆਂ ਬਦਲਣਾ, ਸਰਕਾਰਾਂ ਬਦਲਣ ਨਾਲ ਕੁਝ ਨਹੀਂ ਹੁੰਦਾ, ਨੀਤੀਆਂ ਬਦਲਣੀਆਂ ਪੈਣਗੀਆਂ। ਤੇ ਨੀਤੀਆਂ ਦੀ ਜਦੋਂ ਗੱਲ ਕਰਦੇ ਆਂ ਤਾਂ ਆਪਾਂ ਕਹਿ ਦਿੰਨੇ ਛੱਡ ਯਾਰ ਪਰੇ, ਇਹ ਤਾਂ ਹੋਰ ਹੀ ਗੱਲ ਲੈ ਕੇ ਬਹਿ ਗਏ। ਜਿੰਨਾ ਚਿਰ ਇਹ ਨਹੀਂ ਸਮਝਦੇ, ਮੈਂ ਤੁਹਾਨੂੰ ਲਿਖ ਕੇ ਦੇ ਦਿੰਨਾ, ਤੁਹਾਡਾ ਸਿਰ ਤੇ ਇਹਨਾਂ ਦੀਆਂ ਜੁੱਤੀਆਂ ਐਂ ਹੀ ਰਹਿਣਗੀਆਂ। ਆ ਕੈਨੇਡਾ 'ਚ ਕੀ ਹੋਇਆ? ਉੱਥੇ ਕਿਸੇ ਭਗਵੰਤ ਮਾਨ ਨੇ ਜਾਂ ਕਿਸੇ ਹੋਰ ਲੀਡਰ ਨੇ, ਉਹਨਾਂ ਨੇ ਸਹੀ ਕਰਤਾ ਨਹੀਂ, ਉਥੋਂ ਦੀਆਂ ਨੀਤੀਆਂ ਨੇ ਸਹੀ ਕੀਤਾ।